ਹੇ ਗੁਰਸਿੱਖ ਪਿਆਰੇ, ਹੇ ਭਾਵਨਾ ਵਾਲੇ ਹਿਰਦੇ, ਪਰਮਾਤਮਾ ਵੱਲ ਨੂੰ ਚੱਲਣ ਵਾਲੇ, ਆਪਣੇ ਹੱਥਾਂ ਦਾ ਅੰਜਲ ਬੁੱਕ ਬਣਾ ਕਰਕੇ ਪਾਣੀ ਦਾ ਭਰ ਤੇ ਗੁਰੂ ਦੇ ਚਰਨਾਂ ਤੇ ਛਿੜਕਾਓ ਕਰ, ਗੁਰੂ ਦੇ ਚਰਨਾਂ ਨੂੰ ਧੋ। ਇਸ ਤਰ੍ਹਾਂ ਆਪਣੇ ਜੀਵਨ ਦੇ ਅੰਦਰ ਪ੍ਰਵੇਸ਼ ਕਰਨ ਵਾਲੇ, ਜਵਾਨ ਅਵਸਥਾ ਦੇ ਵਿੱਚ ਪ੍ਰਵੇਸ਼ ਕਰਨ ਵਾਲੇ, ਤੂੰ ਆਪਣੇ ਹੱਥਾਂ ਦੇ ਨਾਲ ਗੁਰੂ ਦੀ ਸੇਵਾ ਕਰ, ਪਾਣੀ ਦਾ ਛਿੜਕਾਓ ਕਰ, ਪਾਣੀ ਦਾ ਪਿਲਾਉਣਾ ਕਰ, ਪਾਣੀ ਕੱਢ ਕੇ ਵਰਤਾਉਣਾ ਕਰ, ਗੁਰੂ ਵਾਲੇ ਪਾਸੇ ਨੂੰ ਚੱਲ ਤੇ ਤਾਂ ਜਾ ਕੇ ਤੇਰੇ ਇਹ ਜੀਵਨ ਦੀ ਸਫਲਤਾ ਹੋਣੀ ਓ। ਮਾਨ ਤਜ ਪ੍ਰਾਨ ਪਤ, ਪਤ ਰਤ ਮਾਨੀਐ। ਜਿਹੜਾ ਤੈਨੂੰ ਮਾਣ ਆ ਨਾ ਕਿ ਮੇਰੇ ਜਿਹਾ ਕੋਈ ਨਹੀਂ, ਮੇਰੇ ਵਰਗਾ ਸਿਆਣਾ ਨਹੀਂ, ਮੇਰੇ ਵਰਗਾ ਪੜ੍ਹਿਆ ਲਿਖਿਆ, ਮੇਰੇ ਵਰਗਾ ਵਿਦਵਾਨ ਕੋਈ ਨਹੀਂ। ਭਾਈ ਗੁਰਦਾਸ ਸਾਹਿਬ ਕਹਿੰਦੇ ਇਹਨੂੰ ਤਜ, ਇਹਨੂੰ ਤਿਆਗ ਦੇ। ਇਹ ਕਿਸੇ ਨੂੰ ਨਹੀਂ ਮਾਨ ਨੇ ਛੱਡਿਆ। ਮਾਨ ਮੁਨੀਵ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਇਹਨੇ ਵੱਡੇ ਵੱਡੇ ਗਾਲ ਦਿੱਤੇ। ਇਹ ਮਾਨ ਤਜ ਤੇ ਮਾਨ ਨੂੰ ਤਿਆਗ ਕੇ ਆਪਣੇ ਨੂੰ ਤੇ ਪ੍ਰਾਨਪਤ, ਜਿਹੜਾ ਪ੍ਰਾਣਾਂ ਦਾ ਮਾਲਕ ਏ ਵਾਹਿਗੁਰੂ, ਤੈਨੂੰ ਪ੍ਰਾਨ ਦਾਨ ਦੇਣ ਵਾਲਾ ਹੈ ਨਾ ਵਾਹਿਗੁਰੂ, ਉਸ ਪਤ ਮਾਲਕ ਵਾਹਿਗੁਰੂ ਦੀ ਰਤ ਪ੍ਰੀਤੀ ਜਿਹੜੀ ਆ ਨਾ, ਮਨ ਦੇ ਅੰਦਰ ਪ੍ਰੇਮ ਸਨੇਹਾ, ਉਹਨੂੰ ਮਾਨੀਏ, ਉਹਨੂੰ ਮੰਨਣਾ ਕਰ। ਪ੍ਰਭੂ ਦੇ ਪ੍ਰੀਤੀ ਨੂੰ ਹਿਰਦੇ 'ਚ ਧਾਰਨ ਕਰਕੇ ਪ੍ਰਭੂ ਦਾ ਮੰਨਨ ਕਰ, ਪ੍ਰਭੂ ਦਾ ਆਰਾਧਨ ਕਰ, ਪ੍ਰਭੂ ਦਾ ਸਿਮਰਨ ਕਰ, ਪ੍ਰਭੂ ਦੀ ਸੇਵਾ ਕਰ, ਤਾਂ ਤੇਰੇ ਪੱਲੇ ਕੁਝ ਪੈਣਾ ਈ, ਨਹੀਂ ਤਾਂ ਨਹੀਂ। ਪ੍ਰਭੂ ਹੀ ਸਭ ਦੇ ਮੰਨਣੇ ਯੋਗ ਹੈ, ਉਹਨੂੰ ਮੰਨ। ਇਹ ਸੰਸਾਰ ਕਿਸ ਤਰ੍ਹਾਂ ਦਾ ਹੈ, ਜੀਵਨ ਕਿਸ ਤਰ੍ਹਾਂ ਦਾ ਹੈ? ਮਹਾਰਾਜ ਕਹਿੰਦੇ ਆ, ਗੰਧਰਬ ਨਗਰ ਗਤ ਰਜਨੀ ਬਿਹਤ ਜਾਤ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਸ ਤਰ੍ਹਾਂ ਗੰਧਰਵ ਨਗਰੀ ਹੈ, ਉਹ ਕਲਪਿਤ ਕੀਤੀ ਵਾਸਤਵ ਅੰਦਰ ਹੈ ਨਹੀਂ, ਉਹ ਕਲਪਿਤ ਕੀਤੀ ਹੋਈ ਦਿਖਾਈ ਨਹੀਂ ਦਿੰਦੀ। ਗਤ ਜਿਸ ਤਰ੍ਹਾਂ ਉਹਦੀ ਹਾਲਤ, ਜਿਸ ਤਰ੍ਹਾਂ ਉਹ ਜਿਵੇਂ ਰਜਨੀ ਬਿਹਾਤ ਜਾਤ, ਰਜਨੀ ਮੈਨੇ ਰਾਤ, ਤੇ ਰਾਤ ਬਿਹਾਤ ਬਤੀਤ ਹੁੰਦੀ ਜਾ ਰਹੀ ਏ। ਸੱਜਣਾ, ਤੇਰੀ ਵੀ ਜ਼ਿੰਦਗੀ ਦੀ ਰਾਤ ਬਸਰ ਹੁੰਦੀ ਜਾ ਰਹੀ ਏ। ਇਹ ਸੰਸਾਰ ਦੇ ਵਿੱਚ ਜਿੱਥੇ ਰਹਿਣਾ ਹੈ, ਇਸ ਤਰ੍ਹਾਂ ਦਾ ਗੰਧਰਵ ਨਗਰੀ ਵਰਗਾ, ਇਹਨੇ ਨਾਲ ਨਹੀਂ ਤੁਰਨਾ, ਇਹਨੇ ਇੱਥੇ ਹੀ ਰਹਿ ਜਾਣਾ ਈ। ਮਾਲਕ ਵੱਲ ਨੂੰ ਤੁਰ। ਇਹ ਬਿਹਾਤ ਜੀਵਨ ਬਤੀਤ ਹੁੰਦਾ ਜਾਂਦਾ ਈ। ਇਹ ਤਨ ਝੂਠਾ, ਸੰਸਾਰ ਦੀ ਹਾਵ ਭਾਵ ਝੂਠੇ, ਕਿਉਂਕਿ ਨਾਲ ਜਾਣ ਵਾਲੀ ਵਸਤੂ ਕੋਈ ਨਹੀਂ। ਮਹਾਰਾਜ ਜੀ ਬਾਣੀ ਅੰਦਰ ਵੀ ਬਚਨ ਕਰਦੇ, ਮਿੱਥਿਆ, ਮਿੱਥਿਆ ਦਾ ਅਰਥ ਹੁੰਦਾ ਨਸ਼ਟ, ਖਤਮ ਹੋ ਜਾਣ ਵਾਲੀ ਵਸਤੂ, ਨਾ ਸਥਿਰ ਰਹਿਣ ਵਾਲੀ ਵਸਤੂ। ਮਿਥਿਆ ਤਨ ਧਨ ਕੁਟੰਬ ਸਬਾਇਆ। ਮਹਾਰਾਜ ਕਹਿੰਦੇ ਮਿਥਿਆ ਨੇ, ਨਸ਼ਟ ਹੋ ਜਾਣ ਵਾਲੇ ਤਨ ਵੀ ਖਤਮ ਹੋਣਾ ਹੈ ਔਰ ਧਨ ਵੀ ਤੇ ਔਰ ਕੁਟੰਬ ਪਰਿਵਾਰ ਵੀ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ। ਸਭ ਨਸ਼ਟ ਨੇ, ਖਤਮ ਨੇ, ਖਤਮ ਕਰ ਦੇਣ ਵਾਲੇ ਨੇ। ਜਿਵੇਂ ਗੰਧਰਵ ਨਗਰੀ ਕਲਪਤ ਹੈ, ਗੱਲਾਂ ਨੇ, ਔਰ ਜਿਸ ਤਰ੍ਹਾਂ ਰਾਤ ਹਨੇਰਾ ਖਤਮ ਹੋ ਜਾਣ ਵਾਲਾ ਹੈ, ਰਾਤ ਬਸਰ ਦੀ, ਤੇਰੀ ਜ਼ਿੰਦਗੀ ਵੀ ਬਤੀਤ ਹੁੰਦੀ ਜਾਂਦੀ ਆ, ਨਸ਼ਟ ਹੁੰਦੀ ਜਾਂਦੀ ਆ, ਖਤਮ ਹੁੰਦੀ ਜਾਂਦੀ ਆ। ਇਹਨੂੰ ਸਵਾਰ। ਅਵਸਰ ਅਭੀਜ ਅਤ ਦੁਰਲਭ ਕੈ ਜਾਨੀਐ। ਅਵਸਰ ਦਾ ਅਰਥ ਹੁੰਦਾ ਹੈ ਸਮਾਂ। ਅਭਿਜਿਤ ਨਛੱਤਰ ਨੂੰ ਬੜਾ ਅੱਛਾ ਮੰਨਿਆ ਗਿਆ ਹੈ। ਕਹਿੰਦੇ ਜਿਸ ਤਰ੍ਹਾਂ ਅਭਿਜਿਤ ਨਛੱਤਰ ਨੂੰ ਲੋਕ ਅੱਛਾ ਮੰਨਦੇ ਆ ਨਾ, ਵੀ ਬੜਾ ਚੰਗਾ ਸਮਾਂ, ਤੇ ਤੇਰੇ ਕੋਲ ਮਨੁੱਖ ਜਿਹੜਾ ਮਨੁੱਖਾ ਜੀਵਨ ਮਿਲਿਆ ਹੈ ਨਾ, ਤੇ ਜਿਹੜਾ ਮਨੁੱਖਤਾ ਦੇ ਵਿੱਚ ਮਨੁੱਖਾ ਸਰੀਰ ਵਿੱਚ ਰਹਿ ਕੇ ਜੀਵਨ ਬਸਰ ਕਰ ਰਿਹਾ ਹੈ, ਤੇਰਾ ਇਹੀਓ ਅਭਿਜਿਤ ਨਛੱਤਰ ਹੈ। ਇਹ ਤੈਨੂੰ ਬੜਾ ਚੰਗਾ ਸਮਾਂ ਮਿਲਿਆ ਹੈ।
ਚੰਗਾ ਸਮਾਂ ਕਿਹੜਾ ਹੁੰਦਾ ਹੈ ਜੀ? ਉਹ ਆ ਜਦੋਂ ਮਾਲਕ ਵੱਲ ਨੂੰ ਤੁਰੀਏ, ਮਾਲਕ ਨਾਲ ਜੁੜੀਏ, ਸੁੱਖ ਸੁਨੇਹੇ ਮਿਲਣ, ਠੰਡੀਆਂ ਹਵਾਵਾਂ ਆਉਣ, ਖੁਸ਼ੀਆਂ ਲਬਾਂ ਤੇ ਆਉਣ, ਖੇੜੇ ਆਉਣ। ਉਹ ਕਿੱਥੋਂ ਮਿਲਦੀਆਂ ਨੇ ਖੁਸ਼ੀਆਂ? ਲਾਭ ਕਿੱਥੋਂ ਮਿਲਦਾ ਹੈ? ਉਹ ਗੁਰੂ ਕੋਲੋਂ ਮਿਲਦਾ ਹੈ। ਮਨੁੱਖਾ ਤਨ ਨੂੰ ਪਾ ਕੇ ਇਹਦੇ ਵਿੱਚ ਸੇਵਾ ਕਰਕੇ, ਸਿਮਰਨ ਕਰਕੇ ਮਾਲਕ ਤੋਂ ਖੁਸ਼ੀਆਂ ਮਿਲਦੀਆਂ ਨੇ। ਮਾਲਕ ਰਹਿਮਤ ਦੀ ਨਜ਼ਰ ਕਰਦਾ ਹੈ, ਆਰ ਬੁਖਾਰ ਭਰ ਦਿੰਦਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਉਹ ਖੁਸ਼ੀਆਂ ਰਹਿਮਤਾਂ ਬਖਸ਼ਦਾ ਔਰ ਉਹ ਮਾਲਕ ਕਿਰਪਾ ਕਰਦਾ ਹੈ। ਇਹੀਓ ਤੇਰਾ ਭਿਜਤ ਨਛੱਤਰ ਏ, ਤੈਨੂੰ ਸਮਾਂ ਮਿਲਿਆ, ਮਨੁੱਖਾ ਦੇਹੀ ਮਿਲੀ ਏ, ਸੂਝ ਮਿਲੀ ਏ, ਇਹਦੇ ਦੁਆਰਾ ਪਰਮਾਤਮਾ ਵੱਲ ਨੂੰ ਚੱਲ, ਇਸ ਸਮੇਂ ਨੂੰ ਸਵਾਰ। ਇਸ ਸਮੇਂ ਦੀ ਸਫਲਤਾ ਤਦੋਂ ਹੋਣੀ ਏ ਜਦੋਂ ਮਾਲਕ ਵੱਲ ਨੂੰ ਚੱਲਿਆ, ਪਰਮਾਤਮਾ ਵੱਲ ਨੂੰ ਚੱਲਿਆ, ਭਲਾ ਕਰਨ ਵੱਲ ਨੂੰ ਚੱਲਿਆ। ਨਹੀਂ ਤੇ ਜੇ ਪਰਮਾਤਮਾ ਚੇਤੇ ਨਹੀਂ ਆਇਆ, ਪਰਮਾਤਮਾ ਵੱਲ ਨੂੰ ਕਦਮ ਨਹੀਂ ਵਧਾਇਆ, ਫਿਰ ਯਾਦ ਰੱਖ ਪਰਮਾਤਮਾ ਤੋਂ ਦੂਰ ਜਾ ਕੇ, ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਸਮਾਂ ਚੰਗਾ ਨਹੀਂ, ਦੂਰ ਚਲਾ ਜਾਵੇਂਗਾ ਔਰ ਦੂਰੀ ਜਿਹੜੀ ਏ ਉਹ ਤੈਨੂੰ ਦੁੱਖ ਦੇਵੇਗੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ। ਉਹ ਦਿਨ ਭਲਾ ਹੈ ਜਦੋਂ ਪ੍ਰਭੂ ਚੇਤੇ ਆਵੇ। ਤੇ ਮਹਾਰਾਜ ਨੇ ਇਹ ਵੀ ਬਚਨ ਕਹੇ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਜਿੱਦਣ ਰੱਬ ਭੁੱਲੇ ਫਿੱਟ ਭੁਲੇਰੀ ਰੁੱਤ। ਉਹ ਰੁੱਤ ਵੀ ਮਾੜੀ, ਸਮਾਂ ਵੀ ਮਾੜਾ, ਜਿੱਦਣ ਰੱਬ ਭੁੱਲ ਜਾਵੇ। ਇਸ ਕਰਕੇ ਇਹ ਤੇਰਾ ਅਵਸਰ ਸਮਾਂ ਸਫਲਤਾ ਦੇ ਸਹਿਤ ਹੋਵੇ, ਤੇਰਾ ਚੰਗਾ ਸਮਾਂ ਹੈ ਜੇ ਤੂੰ ਚੰਗੇ ਪਾਸੇ ਚੱਲਦਾ ਹੈ, ਚੰਗਾ ਕਰਦਾ ਹੈ, ਚੰਗਾ ਸੋਚਦਾ ਹੈ, ਚੰਗੀ ਜਗ੍ਹਾ ਤੇ ਬੈਠਦਾ ਹੈ, ਚੰਗੇ ਪਾਸੇ ਕਦਮ ਚੱਲਦੇ, ਚੰਗੀ ਨਜ਼ਰ ਹੈ, ਚੰਗੀ ਸਰੋਤ ਹੈ, ਚੰਗੇ ਬੋਲ ਨੇ। ਅਗਰ ਇਹ ਕੁਝ ਨਹੀਂ ਤੇ ਮਤ ਕਹਿ ਕਿ ਤੇਰਾ ਚੰਗਾ ਸਮਾਂ ਹੈ, ਤੇਰਾ ਬੁਰਾ ਹੈ। ਚੰਗਾ ਸਮਾਂ ਉਦੋਂ ਬਣਦਾ ਜਦੋਂ ਚੰਗੇ ਪਾਸੇ ਨੂੰ ਚੱਲ ਪਿਆ, ਜਦੋਂ ਚੰਗਿਆਈ ਨੂੰ ਹਾਸਲ ਕਰਨ ਲੱਗ ਪਿਆ, ਪਰਿਪੂਰਨ ਪਰਮਾਤਮਾ ਦੇ ਨਾਮ ਨੂੰ ਜਪਣ ਲੱਗ ਪਿਆ। ਕਹਿੰਦੇ ਅਤਿਸ਼ੇ ਕਰਕੇ ਦੁਰਲੱਭ ਕਹਿ ਜਾਣੀਏ, ਇਹਨੂੰ ਦੁਰਲੱਭ ਹੈ। ਜਿਹੜਾ ਮਨੁੱਖਾ ਜੀਵਨ ਹੈ ਨਾ, ਦੁਰਲੱਭ ਹੈ, ਨਾ ਲੱਭਣ ਵਾਲਾ, ਜਿਹਦੇ ਹੱਥੋਂ ਨਿਕਲ ਜਾਂਦਾ ਹੈ।
ਉਹਨੂੰ ਮਿਲਦਾ ਨਹੀਂ, ਜਿੰਨੇ ਮਰਜ਼ੀ ਉਹ ਯਤਨ ਕਰ ਲਏ। ਤੇ ਮਹਾਰਾਜ ਕਬੀਰ ਸਾਹਿਬ ਜੀ ਨੇ ਬਾਣੀ ਅੰਦਰ ਇਹ ਬਚਨ ਕਹੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰਹਿ ਬਾਰ, ਜਿਉ ਬਨ ਫਲ ਪਾਕੇ ਭੂਏ ਗਿਰਹਿ, ਬਹੁਰ ਨਾ ਲਾਗੈ ਡਾਰ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਸੱਜਣਾ, ਮਨੁੱਖਾ ਜੀਵਨ ਦੁਰਲੱਭ ਹੈ। ਇੱਕ ਵਾਰ ਤੈਨੂੰ ਬਖਸ਼ਿਸ਼ ਦੇ ਦੁਆਰਾ ਮਿਲਿਆ, ਤੇਰੀ ਸਿਆਣਪ ਨਾਲ ਨਹੀਂ ਮਿਲਿਆ, ਤੇਰੀ ਚਲਾਕੀ ਨਾਲ ਨਹੀਂ ਮਿਲਿਆ, ਤੇਰੇ ਦਾਨ ਨਾਲ ਨਹੀਂ ਮਿਲਿਆ, ਤੇਰੇ ਗਾਉਣ ਨਾਲ, ਤੇਰੇ ਸੁਣਾਉਣ ਨਾਲ ਨਹੀਂ ਮਿਲਿਆ। ਤੈਨੂੰ ਪਰਮਾਤਮਾ ਨੇ ਇੱਕ ਚਾਂਸ ਦਿੱਤਾ ਹੈ, ਤੂੰ ਰੱਬ ਤੱਕ ਪਹੁੰਚ ਸਕੇ। ਅਗਰ ਇਹਨੂੰ ਪਾ ਕੇ ਪਰਮਾਤਮਾ ਵਾਲੇ ਮਾਰਗ ਤੇ ਨਹੀਂ ਤੁਰਿਆ, ਤੇਰੇ ਹੱਥੋਂ ਇਹ ਖਿਸਕ ਗਿਆ, ਚਲਾ ਗਿਆ, ਤੇ ਸੱਜਣਾ ਮੁੜ ਕੇ ਪ੍ਰਾਪਤ ਨਹੀਂ ਹੁੰਦਾ। ਕਿਵੇਂ? ਜਿਵੇਂ ਟਾਹਣੀ ਨਾਲੋਂ ਟੁੱਟਾ ਹੋਇਆ ਫਲ ਥੱਲੇ ਡਿੱਗ ਪਵੇ, ਮੁੜ ਕੇ ਉਹ ਲੱਗਦਾ ਨਹੀਂ। ਇੱਕ ਵਾਰੀ ਨਿਕਲ ਗਿਆ ਹੱਥੋਂ ਜੀਵਨ, ਮਨੁੱਖਾ ਜੀਵਨ ਮੁੜ ਕੇ ਮਿਲਦਾ ਨਹੀਂ ਹੈ, ਜਿੰਨੇ ਮਰਜ਼ੀ ਯਤਨ ਕਰੀ ਜਾ। ਮਹਾਰਾਜ ਕਹਿੰਦੇ ਨੇ, ਸੱਜਣਾ ਦੁਰਲੱਭ ਕਹਿ ਜਾਣੀਏ, ਇਹਨੂੰ ਦੁਰਲੱਭ ਜਾਣਨਾ ਕਰ। ਇਹ ਦੁਰਲੱਭ ਏ, ਇਹ ਨਾ ਲੱਭਣ ਵਾਲਾ ਹੈ, ਕਿਤੋਂ ਮਿਲਦਾ ਨਹੀਂ, ਦੁਕਾਨ ਤੋਂ ਜਾਂ ਕਿਸੇ ਸ਼ਹਿਰ ਚੋਂ ਜਾਂ ਦੇਸ਼ ਚੋਂ ਜਾਂ ਵਿਦੇਸ਼ ਚੋਂ ਇਹ ਜੀਵਨ ਮਿਲਦਾ ਨਹੀਂ ਹੈ। ਜਿਹਦੇ ਤੋਂ ਖੁੱਸ ਗਿਆ, ਕਹਿਣ ਲੱਗੇ ਇਸ ਕਰਕੇ ਤੂੰ ਇਹਦੇ ਨਾਲ ਜਪ, ਇਹ ਤੈਨੂੰ ਮਿਲਿਆ ਪਰਮਾਤਮਾ ਹੋਣ ਵਾਸਤੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਉਹਦਾ ਲਾਹਾ ਮਨੁੱਖਾ ਜਨਮ ਦਾ, ਇਹਦੇ ਨਾਲ ਲਾਹਾ ਖੱਟ, ਮਾਲਕ ਵੱਲ ਨੂੰ ਤੁਰ ਜੁੜ, ਤਾਂ ਤੇਰਾ ਭਲਾ ਹੋਵੇਗਾ। ਸੰਖੇਪ ਕਰਾਂ, ਭਾਈ ਸਾਹਿਬ ਕਹਿੰਦੇ, ਸੇਜਾ ਕੁਸਮ ਕੁਮਲਾਤ ਮੁਰਝਾਤ। ਜੀਵਨ ਦੀ ਸੇਜਾ, ਸੇਜਾ ਕੀ ਹੈ? ਜਿੱਥੇ ਬੈਠਣਾ, ਤੇ ਬੈਠਣਾ ਕਿਨੇ? ਮਾਲਕ ਨੇ, ਵਾਹਿਗੁਰੂ ਨੇ। ਸੇਜਾ ਮਾਲਕ ਵਾਸਤੇ ਤਿਆਰ ਕੀਤੀ ਜਾਂਦੀ, ਬੜੇ ਕੁਸਮ ਫੁੱਲ ਵਿਛਾਏ ਜਾਂਦੇ, ਮਾਲਕ ਨੇ ਆਉਣਾ। ਇੱਥੇ ਸ਼ਰਧਾ ਦੀ ਸੇਜ ਵਿਛਾਈ, ਪ੍ਰੇਮ ਦੇ ਪੁਸ਼ਪ ਵਿਛਾਏ ਹੋਏ। ਕਹਿੰਦੇ ਸੱਜਣਾ, ਜੇ ਮਾਲਕ ਨਹੀਂ ਆਇਆ, ਹਿਰਦੇ 'ਚ ਜੀਵਨ 'ਚ ਨਹੀਂ ਪ੍ਰਗਟਿਆ, ਸਭ ਕੁਛ ਕੁਮਲਾਤ ਮੁਰਝਾਤ, ਸਭ ਕੁਛ ਮੁਰਝਾ ਜਾਵੇਗਾ।
ਜੇ ਮਾਲਕ ਪ੍ਰਗਟ ਨਹੀਂ ਹੋਇਆ, ਮਾਲਕ ਨਾਲ ਮਿਲਾਪ ਨਹੀਂ ਹੋਇਆ, ਪੁੰਨ ਪੁੰਨ ਪੁਛਤਾਤ, ਤੇ ਫਿਰ ਸਭ ਕੁਝ ਤਿਆਰ ਏ ਪਰ ਮਾਲਕ ਨਹੀਂ ਉਸ ਵਿਛੌਣੇ ਤੇ ਆਇਆ, ਹਿਰਦੇ ਦੇ ਵਿੱਚ ਮਾਲਕ ਨਹੀਂ ਪ੍ਰਗਟਿਆ। ਭਾਈ ਗੁਰਦਾਸ ਸਾਹਿਬ ਕਹਿੰਦੇ ਪੱਲੇ ਪਛਤਾਵਾ ਰਹਿ ਜਾਵੇਗਾ। ਇੰਨੀ ਤਿਆਰੀ ਕੀਤੀ, ਇੰਨੀ ਸੁੰਦਰਤਾ ਬਣਾਈ ਤੇ ਇੰਨੀ ਲੰਬੇ ਸਮੇਂ ਤੋਂ ਉਡੀਕ ਕੀਤੀ ਕਿ ਮਾਲਕ ਆਵੇਗਾ, ਮਾਲਕ ਨਾਲ ਮਿਲਾਪ ਹੋਏਗਾ, ਪਰ ਮਾਲਕ ਆਇਆ ਹੀ ਕੋਈ ਨਹੀਂ। ਮੇਰੀ ਤਿਆਰੀ ਕੀਤੀ, ਸਜਾਵਟ ਕੀਤੀ, ਸਭ ਉਜ਼ਾਈ ਚਲੀ ਗਈ। ਮਹਾਰਾਜ ਕਹਿੰਦੇ ਆ ਪਛਤਾਵਾ ਹੁੰਦਾ ਹੀ ਜਦੋਂ ਮਾਲਕ ਨਾ ਆਵੇ। ਤੇ ਫਿਰ ਭਾਈ ਸਾਹਿਬ ਕਹਿੰਦੇ ਸਮੋ ਆਵਤ ਨਾ ਆਨੀਏ, ਇੱਕ ਵਾਰ ਸਮਾਂ ਤੇਰੇ ਹੱਥੋਂ ਨਿਕਲ ਗਿਆ ਨਾ।